ਮਾਮਪੁਰਖ ਬਾਬਾ ਹਜਾਰਾ ਸਿੰਘ ਜੀ ਉਹਨਾਂ ਦੇ ਬਚਨ ਸੀ ਕਿਸੇ ਨੇ ਆਖਿਆ ਮਾਮਪੁਰਖ ਉਹ ਦਸਵਾਂ ਦਵਾਰਾ ਕਿਦਾਂ ਖੁੱਲਦਾ ਤੇ ਮਾਮਪੁਰਖਾ ਨੇ ਜ਼ਿੰਮੇਵਾਰ ਬੰਦਾ ਸੀ ਜਦੋਂ ਭਾਈ ਸਾਹਿਬ ਬੈਠੇ ਆ ਮੋਢੇ ਤੇ ਪਰਣਾ ਤੇ ਮਾਮਪੁਰਖ ਕਹਿੰਦੇ ਤੂੰ ਕੀ ਲੈਣਾ ਖੋਲ ਕੇ ਜਾਓ ਬਕੋੜੇ ਬੂੜੇ ਖਾਓ ਜਲੇਬੀਆਂ ਚਾਹ ਚੂ ਪੀਓ ਨਾਲ ਕੋਈ ਫੀਮ ਡੋਡੇ ਖਾਣੇ ਖਾਓ ਤੇ ਗੁੱਡੀ ਬਨਵਾ ਕੋ ਸਤ ਸਿੱਧੀਆਂ ਜੀਆਂ ਗੱਲਾਂ ਕਹਿੰਦੇ ਦਸਵੇਂ ਤੀ ਤੂੰ ਕੀ ਲੈਣਾ ਉਹ ਤੋਂ ਕਿੰਨੇ ਬਾਬਾ ਜੀ ਟੁੱਟ ਕੇ ਪੈ ਗਏ ਆ ਸਾਧੂ ਇਦਾਂ ਹੀ ਹੁੰਦੇ ਆ ਜਿਹੜੇ ਮੂੰਹ ਦੇ ਮਿੱਠੇ ਹੁੰਦੇ ਉਹ ਖਤਰਨਾਕ ਹੁੰਦੇ ਗੱਲ ਯਾਦ ਰੱਖਿਓ ਜਿਹੜਾ ਫਕਰ ਹੁੰਦਾ ਤੇ ਖਕਰ ਇਹਨੂੰ ਨਾ ਹੀ ਛੇੜੋ ਜਿੰਨੇ ਛੇੜੇ ਉਹਨੇ ਸੁੱਖ ਨਹੀਂ ਪਾਇਆ ਤੇ ਬਸ ਖਿਆਲ ਰੱਖਣਾ ਕੌੜੀ ਚੀਜ਼ ਸਰੀਰ ਲਈ ਬੜੀ ਵਧੀਆ ਹੁੰਦੀ ਆ ਤੇ ਸਾਡੇ ਪ੍ਰਚਾਰਕਾਂ ਚ ਵੀ ਸਾਡੇ ਸਤਕਾਰਯੋਗ ਬਾਪੂ ਜਸਵੰਤ ਸਿੰਘ ਜੀ ਕੌੜੇ ਨੇ ਉਹ ਸਾਰਿਆਂ ਨੂੰ ਲੱਗਦੇ ਪਰ ਗੱਲ ਸੱਚੀ ਉਹਨਾਂ ਦੀ ਵੀ ਸੇਤ ਰਦੀ ਅਰਦਾਸ ਕਰਿਓ ਨਾਨਕ ਨਾਮ ਚੜ੍ਹਦੀ ਕਲਾ ਗਿਆਨੀ ਜੀ ਦਾ ਅਪਰੇਟ ਹੋਇਆ ਏ ਬਜ਼ੁਰਗ ਨੇ ਮਾਰੇ ਤਾਂ ਦ੍ਰਿਸ਼ਟੀ ਦੇਣ ਬਲਾਰੇ ਕੌਮ ਕੋਲ ਅੱਗੇ ਗਿਣਤੀ ਮੰੰਤੀ ਰਿਆ ਤੇ ਬਾਕੀ ਤੁਸੀਂ ਵੇਖ ਰਹੇ ਹੋ ਮੈਂ ਇੱਧਰ ਨਾ ਜਾਵਾਂ ਮਾਮਪੁਰਖਾਂ ਦੀ ਬਾਤ ਪੈਰੀ ਕਹਿੰਦੇ ਦਸਵਾਂ ਕਿਦਾਂ ਖੁੱਲਦਾ ਕਹਿੰਦੇ ਕੰਮ ਕੀ ਕਰਦਾ ਉਹ ਇਹ ਕਹਿੰਦੇ ਖੇਤੀ ਦਾ ਕਹਿੰਦੇ ਫਿਰ ਨੱਕਾ ਕਿਵੇਂ ਬੰਨੀ ਦਾ ਦੱਸ ਉਨੀ ਫਿਰ ਦੱਸਿਆ ਜਲਦੀ ਕਹਿੰਦੇ ਕਈ ਲੈ ਕੇ ਟੱਪਾ ਸੁੱਟੋ ਨੱਬੋ ਫਿਰ ਸੁੱਟੋ ਫਿਰ ਨੱਬੋ ਫਿਰ ਸੁੱਟੋ ਸੱਤਕ ਸੁੱਟ ਕੇ ਕਹਿੰਦਾ ਜੀ ਵੱਜ ਗਿਆ ਕਹਿੰਦੇ ਜਾ ਗੁੱਡੀ ਵੰਜਾ ਦਸਵਾਂ ਇਦਾਂ ਹੀ ਖੁੱਲਦਾ ਕੋਏ ਇੱਕ ਦੇਖੋ ਡੂੰਗੀ ਗੱਲ ਸਾਡੇ ਵਰਗਾ ਕਥਾਵਾਚਕ 2 ਘੰਟੇ ਖਾਪਦਾ ਰਹੇ ਨਾ ਪ੍ਰਮਾਣ ਦੇ ਦੇ ਕੇ ਪੰਕਤੀਆਂ ਦੇ ਤੇ ਸੰਗਤ ਆਖੂ ਗੱਲ ਨਹੀਂ ਬਣੀ ਸਾਧੂ ਆਸ ਕੇ ਵੀ ਕਹਿ ਗਿਆ ਤੇ ਲੈ ਗਿਆ ਕਮਾਈ ਆ ਨਾ ਉਹਨਾਂ ਦੀ ਉਹ ਵਿਖਾਵਾ ਨਹੀਂ ਨਾ ਪੈਸਿਆਂ ਲਈ ਉਹ ਉਹ ਤਾਂ ਆਪਦੀ ਮौज ਵਿੱਚ ਰਹਿੰਦੇ ਵਾ ਨਾ ਉਹ ਕਿਸੇ ਦੇ ਆਖੇ ਤੇ ਕਥਾ ਕਰਦੇ ਸਾਨੂੰ ਕਰਨੀ ਪੀਂਦੀ ਆ ਜਿੱਦਾਂ ਕਿਸੇ ਨੇ ਕਹਿਤਾ ਸਾਨੂੰ ਉਦਾਂ ਹੀ ਚੱਲਣਾ ਪੈਣਾ ਉਹਦੇ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਪਰਵਾਹ ਨਹੀਂ ਬਾਜ ਸੱਚੇ ਸਾਧੂ ਉਹ ਹੀ ਆ ਜਿਹੜਾ ਕਿਸੇ ਦੀ ਪ੍ਰਵਾਹ ਪ੍ਰਭੂ ਨਾਲ ਕਰੇ ਬੇਪਰਵਾਹੀ ਤਾਂ ਮਿਲਦੀ ਹੈ ਜਦੋਂ ਰੱਬ ਨਾਲ ਜੁੜਗੇ ਤੇ ਜਦੋਂ ਰਸਾਂ 'ਚ ਜੁੜ ਜੀਏ ਫਿਰ ਬੇਪਰਵਾਹੀਆਂ ਮਰ ਜਾਂਦੀਆਂ ਹੀ ਫਿਰ ਮੁੜ ਕੇ ਸਫਾਈਆਂ ਦੇਣੀਆਂ ਪੈਂਦੀਆਂ ਆਖੋ ਸਤਨਾਮ ਬੇਪਰਵਾਹੀ ਮਰ ਜਾਂਦੀ ਹੈ ਇਸ ਕਰਕੇ ਮਹਾਪੁਰਖਾਂ ਨੇ ਆਖਿਆ ਕਹਿੰਦੇ ਭਾਈ ਜਿੱਦਾਂ ਨੱਕਾ ਬੱਦਾ ਨੋਂ ਨੱਕੇ ਬੰਨਣੇ ਪੈਣੇ ਫਿਰ ਦਸਵਾ ਖੋਲਣਾ ਨੌ ਦਰਵਾਜ਼ੇ ਜਿਹੜੇ ਆ ਕਿਹੜਾ ਮਾਈ ਦਾ ਲਾਲ ਬਨਲੂ ਇਹਨਾਂ ਪਹਿਲੀ ਗੱਲ ਤੇ ਅੱਖਾਂ ਹੀ ਨਹੀਂ ਰੋਕ ਆਉਣੀ ਆ ਜਦੋਂ ਆਪਾਂ ਗੁਰਦੁਆਰੇ ਵੀ ਆਉਣੇ ਨਾ ਜੀ ਦਾ ਮੜਾ ਜਿਆ ਸੋਹਣਾ ਚਿਹਰਾ ਭਾਵੇਂ ਬੀਬੀ ਜਾਂ ਬੰਦਾ ਵਾ ਮਣ ਤੇ ਅੰਦਰੋਂ ਡੋਲਦਾ ਹੀ ਅੱਖ ਹੋਏ ਮੰਨ ਲਓ ਤੁਸੀਂ ਮੈਂ ਤੇ ਮੰਨ ਗਿਆ ਬੋਲੋ ਸਤ ਸਤ ਇਹ ਕੋੜੀ ਸਚਾਈ ਹੈ ਕਿਉਂ ਭੈਣੋ ਵੀਰੋ ਜਦੋਂ ਵੀ ਆਪਾਂ ਗੁਰਦੁਆਰੇ ਆਉਣੇ ਆ ਕਿਸੇ ਦੀ ਬੋਡੀ ਵੱਲ ਵੇਣੇ ਜਿਹਨੂੰ ਰੱਬ ਨੇ ਉਹ ਸੰ ਦਿੱਤਾ ਹੁੰਦਾ ਤੇ ਅੱਖਾਂ ਦਾ ਦਰਵਾਜ਼ਾ ਖੁੱਲਦਾ ਪੈਰਾਂ ਤੋਂ ਸਿਰ ਤੱਕ ਸਕੈਨਿੰਗ ਕਰ ਦਿੰਨੇ ਭਾਵੇਂ ਬੋਲ ਗਏ ਨਾ ਬੋਲ ਗਏ ਪਹਿਲਾ ਨੱਕਾ ਅੱਖਾਂ ਦਾ ਅੱਖ ਹੀ ਨਹੀਂ ਰੋਕ ਆਉਂਦੀਆਂ ਬਾਣੀ ਕਹਿੰਦੀ ਅੱਖੀਂ ਦੇਖ ਨਾ ਰੱਜੀਆਂ ਭਾਵੇਂ ਬੁੱਢਾ 17 ਸਾਲਾਂ ਦਾ ਪਿੰਡ ਦੇ ਚੌਂਕ 'ਚ ਬੈਠਾ ਹੋਵੇ ਨਾ ਉਹ ਵੀ ਹੱਥ ਜਾਰਾ ਕੇ ਆਖੂ ਆਹ ਕਿਹੜੀ ਜਾਂਦੀ ਆ ਵੀ ਤੂੰ ਆਂਬ ਲੈਣੇ ਆ ਵੀ ਤੂੰ ਸਿਆਣਾ ਬਣ ਜਾ ਵੇਖੋ ਇਹ ਗੁਰਮਤਿ ਦੀ ਪੜ੍ਹਾਈ ਆ ਇਹ ਨੌਂ ਦਰਵਾਜ਼ਿਆਂ ਨੇ ਅੱਜ ਲੋਕਾਂ ਦਾ ਸਤਿਆਨਾਸ਼ ਕਰਤਾ ਵਿੱਚ ਹੀ ਅਹੀਂ ਵੀ ਆ ਜੰਨੇ ਬڑے-ਬڑے ਵਿੱਲੋ ਕੀ ਬੰਨਦਿਆ ਦੁਨੀਆ ਤੇ ਸਭ ਦੀਆਂ ਬਾਜ਼ੀਆਂ ਲੱਗ ਜਾਂਦੀਆਂ ਹੀ ਉਨੀ ਮਾਮ ਪੁਰਖ ਆਖਿਆ ਕਹਿੰਦੇ ਨੌਂ ਨੱਕੇ ਬੰਨ ਲਓ ਦਸਵਾਂ ਫੇਰ ਖੋਲਣਾ ਗੱਲਾਂ ਨਾ ਨੀ ਤੇ ਨੌਂ ਬੰਨਣੇ ਬੜੇ ਔਖੇ ਤੇ ਮਾਰੇ ਤਰਸ ਕਰਨ ਤੇ ਫੇਰ ਹੀ ਖੇਡ ਵਾਪਰਦੀ ਪਹਿਲੀ ਗੱਲ ਤੇ ਅੱਖਾਂ ਨਹੀਂ ਬੰਦ ਹੁੰਦੀਆਂ ਜੇ ਅੱਖਾਂ ਸੰਭਾਲ ਲਈਏ ਤੇ ਕੰਨ ਨਹੀਂ ਰੋਕ ਆਉਂਦੇ ਵੇਰ ਕੇ ਅੱਜ ਵੀ ਵੇਖ ਲਓ ਕਦੇ ਸਵੇਖਿਆ ਤੁਸੀਂ ਪੰਜਾਬ ਦੇ ਵਿੱਚ ਕਿਸੇ ਦੇ ਟਰੈਕਟਰ ਤੇ ਪਹਿਲੀ ਵਾਉਂਦਿਆਂ ਕੀਰਤਨ ਦੀ ਕੈਸਟ ਲੱਗੀ ਹੋਏ ਕੰਪੈਨ ਚੱਲਦੀ ਦੇ ਉੱਤੇ ਕੀਰਤਨ ਲਗਾ ਹੋਵੇ ਜਾਂ ਕਿਸੇ ਦੀ ਦੁਕਾਨ ਦੇ ਵਿੱਚ ਕੋਈ ਵਿਰਲੇ ਹੋਣਗੇ ਨਹੀਂ ਤੇ ਮੁਸ਼ਕਲ ਆ ਸਭ ਦੇ ਗੰਦੇ ਗੀਤ ਲੱਗੇ ਆ ਗੱਡੀ 'ਚ ਵੀ ਮੋਬਾਈਲ 'ਚ ਵੀ ਟਰੈਕਟਰ ਤੇ ਵੀ ਵਿਆਹ ਤੇ ਵੀ ਤੇ ਪੜਨ ਦੇ ਹੁੰਦੇ ਰਾਜ ਕਰੇਗਾ ਆ ਕੀ ਰਹੇ ਨਾ ਇਹ ਕੰਨਾਂ ਦਾ ਰਸਾ ਜੀ ਕੰਨਾਂ ਦਾ ਰਸ ਵੜਾ ਪੈ ਗਿਆ ਆ ਇੱਕ ਮੈਨੂੰ ਵੀਰ ਭੈਣ ਦੱਸੇ ਕਿਸੇ ਦੇ ਵਿਆਹ ਚ ਉਹਨਾਂ ਕਥਾ ਸੁਣਦੇ ਪਰਿਵਾਰ ਤੇ ਉਹਨਾਂ ਕਹੇ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਵਿਆਹ ਚ ਢਾਡੀ ਸਿੰਘ ਲਾਇਆ ਕਰੋ ਕਿ ਆਪਾਂ ਉਹ ਨਹੀਂ ਕੰਜਰ ਲਾਉਣੇ ਤੇ ਉਹਨਾਂ ਢਾਡੀ ਲਾਏ ਤੇ ਉਹ ਵਿਚਾਰੇ ਦਸਨ ਕਹਿੰਦੇ 400 ਬੰਦਾ ਮੇਲ ਚ ਆਇਆ ਸਾਰੇ ਬਾਹਰ ਲੇੜ ਕੇ ਪਦਾਰਥਾਂ 'ਤੇ ਬੈਠੇ ਤੇ ਢਾਡੀ ਅੰਦਰ ਲੱਗੇ ਤੇ ਪੰਜ ਬੀਬੀਆਂ ਤੇ ਸੱਤ ਬੰਦੇ ਆਖੋ ਸਤਨਾ ਅੰਦਰ ਬੈਠੇ ਪੰਜ ਸੱਤ ਬੰਦੇ ਉਹ ਕਹਿੰਦੇ ਬਾਬਾ ਜੀ ਕੀ ਕਰਨਾ ਸਾਰੇ ਰਿਸ਼ਤੇਦਾਰ ਮੂੰਹ ਜਿਆ ਬਣਾਉਂਦੇ ਲੈ ਇੱਥੇ ਵੀ ਬਾਬੇਵਾੜਲੇ ਜੀ ਆਖੋ ਸਤਨਾ ਇਨਾਂ ਦਾ ਬੇੜਾ ਜਿਹੜਾ ਡੁੱਬਣ ਤੇ ਆਇਆ ਹੁਣ ਹੁਣ ਸਾਡਾ ਅੰਤ ਆਇਆ ਤੇ ਮਾੜੀ ਗੱਲ ਤੋਂ ਮਾਫੀ ਦੇ ਦੇਣੀ ਤੇ ਮਾਰੇ ਸੱਚੇ ਪਾਤਸ਼ਾਹ ਜੀ ਰੋਜ਼ ਅਰਦਾਸ ਕਰਦਾ ਸਿੰਘ ਸਾਹਿਬ ਤੜਕੇ ਰਮੰਧਰ ਸਾਹਿਬ ਸਿੱਖਾਂ ਦਾ ਵਣਨੀਵਾ ਮਾਤ ਉੱਚੀ ਮਾਤ ਪਤ ਦਾ ਰੱਖ ਆਪ ਰੋਜ਼ ਅਰਦਾਸ ਹੁੰਦੀ ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਕੇ ਸਾਡੀ ਬੁੱਧੀ ਦੀ ਰੱਖਿਆ ਕਰੋ ਸਾਡੀ ਬੁੱਧੀ ਫ੍ਰਿਸ਼ਟੋ ਚੱਲੀ ਆਏ ਇਥੇ ਕੋਈ ਲਾਇਆ ਹੁੰਦਾ ਗਉਣ ਵਾਲਾ ਤੇ ਮੈਨੂੰ ਨਹੀਂ ਖਿਆਲ ਬਾਬਾ ਜੀ ਸਦਨ ਦੀ ਲੋੜ ਪਣੀ ਕੇ ਨਾ ਪੰਡਾਲ ਮੁੱਕ ਜਾਂਦੇ ਆ ਗਾ ਬਸ ਇੰਨੀ ਇੱਕ ਗੱਲ ਮਹਾਂਪੁਰ ਕਹਿੰਦੇ ਕੰਨਾਂ ਦਾ ਦਰਵਾਜ਼ਾ ਸੁਭਾਲੋ ਆ ਜਿਹੜੀ ਜੀਵ ਇਹ ਰੋਟੀ ਪਾਣੀ ਖਾਂਦਿਆਂ ਵੀ ਨਿੰਦਿਆ ਚੁਗਲੀ ਤੋਂ ਗਰੇਜ਼ ਨਹੀਂ ਕਰਦੀ ਚਾਹ ਪਾਣੀ ਪੀਂਦਿਆਂ ਵੀ ਲੋਕਾਂ ਦਾ ਗੰਦ ਨਾਲ ਹੀ ਖਾਂਦੇ ਆਖੋ ਵੈਗਰੂ ਇਹ ਨੌ ਦਵਾਰਿਆਂ ਦੀ ਮਖੇੜ ਚ ਨਾਮ ਪਾਵਾਂ ਮੈਂ ਵੀ ਇੰਨੀ ਜੋਗਾ ਨਹੀਂ ਅੱਗੇ ਚੱਲੀਏ ਮਹਾਂਪੁਰ